ਦਾ ਵਿਚਾਰ। ਅਨਪੜ੍ਹਤਾ ਇੱਕ ਸਰਾਪ ਹੈ, ਅਨਪੜ੍ਹ ਰਹਿਣਾ ਪਾਪ ਹੈ।
ਕੋਈ ਜਜ਼ਬਾਤ ਨਹੀਂ ਸਮਝਦਾ, ਗੁੱਸੇ ਨੂੰ ਤਾਂ ਹਰ ਕੋਈ ਵੇਖ ਲੈਂਦਾ, ਗੁੱਸੇ ਪਿੱਛੇ ਲੁਕਿਆ ਕੋਈ ਪਿਆਰ ਨਹੀਂ ਸਮਝਦਾ। ਧੰਨਵਾਦ। ਪਤਾ ਵਾ।
ਸਤਿਕਾਰਯੋਗ ਮੁੱਖ ਅਧਿਆਪਕ, ਟੀਚਰ ਸਾਹਿਬਾਨ ਅਤੇ ਮੇਰੇ ਵਿਦਿਆਰਥੀ ਸਾਥੀਓ, ਮੇਰਾ ਅੱਜ ਦਾ ਵਿਚਾਰ ਅਨੁ ਅਨੁਸ਼ਾਸਨ ਅਤੇ ਅਭਿਆਸ ਨਾਲ ਹੀ ਆਤਮ ਵਿਸ਼ਵਾਸ ਪੈਦਾ ਹੁੰਦਾ ਹੈ। ਧੰਨਵਾਦ।
ਮੁੱਖ ਅਧਿਆਪਕ, ਟੀਚਰ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀਆਂ ਸਭ ਨੂੰ ਸਤਿ ਸ਼੍ਰੀ ਅਕਾਲ। ਮੇਰਾ ਅੱਜ ਦਾ ਸਬ ਸਬਰ ਬਹੁਤ ਵੱਡੀ ਚੀਜ਼ ਹੈ, ਜੋ ਕਰ ਗਿਆ ਸੋ ਤਰ ਗਿਆ।
ਤਰਕਸ਼ੀਲ ਸੁਸਾਇਟੀ ਵਾਲਿਆਂ ਨੇ ਪੇਪਰ ਲਿੱਤਾ ਸੀ। ਉਹ ਇਮਤਿਹਾਨ ਵਿੱਚੋਂ ਜਿਹੜੇ ਵਿਦਿਆਰਥੀ ਪਾਸ ਹੋਏ ਆ, ਉਹਨੂੰ ਸਨਮਾਨਿਤ ਕਰਨ ਵਾਸਤੇ ਉਹਨਾਂ ਦੇ ਬਿਹਾਫ 'ਤੇ ਭਾਜੀ ਇਕਬਾਲ ਸਿੰਘ ਹੋਣੀ ਤੁਹਾਡੇ ਵਾਸਤੇ ਤਰਕਸ਼ੀਲ ਸੁਸਾਇਟੀ ਵੱਲੋਂ ਦਿੱਤੀਆਂ ਗਈਆਂ ਕਿਤਾਬਾਂ ਲੈ ਕੇ ਆਏ ਆ। ਅਤੇ ਜਿਹੜਾ ਤਰਕਸ਼ੀਲ ਸੁਸਾਇਟੀ ਨੇ ਜਿਹੜਾ ਪੇਪਰ ਲਿੱਤਾ ਸੀ ਨਾ, ਉਹ ਜਿਹੜੀ ਤੁਹਾਡੀ ਜਗਿਆਸਾ ਸੀ, ਤੁਸੀਂ ਜਿਹੜਾ ਪੜ੍ਹਦੇ ਹੋ, ਜੋ ਤੁਹਾਡੇ ਵਿਚਾਰ ਹੈ, ਉਹਨੂੰ ਉਜਾਗਰ ਕਰਨ ਵਾਸਤੇ ਕਿਤਾਬਾਂ ਪੜ੍ਹਿਆ ਵੀ ਕਰੋ। ਕਿਤਾਬ ਲੈ ਕੇ ਰੱਖਣੀ, ਉਹਦਾ ਕੋਈ ਫਾਇਦਾ ਨਹੀਂ, ਉਹਨੂੰ ਪੜ੍ਹਨਾ ਉਹ ਸਭ ਤੋਂ ਵੱਧ ਵੱਡਾ ਦਾਨ ਹੈ। ਉਹਨੂੰ ਪੜ੍ਹੋ ਅਤੇ ਉਹ ਤੋਂ ਕੁਝ ਸਿੱਖੋ। ਸਕੂਲ ਦੀਆਂ ਕਿਤਾਬਾਂ ਤਾਂ ਚਲੋ ਤੁਸੀਂ ਪੜ੍ਹਦੇ ਹੀ ਹੋ, ਉਹਦੇ ਨਾਲ ਜਿਹੜਾ ਗਿਆਨ ਆ ਉਹ ਵੀ ਚਾਹੀਦਾ ਵਾ। ਅਤੇ ਅੱਜ ਭਾਜੀ ਉਹ ਤਾਂ ਹੋ ਕੇ ਚਲੇ ਗਏ, ਕੁਝ ਕਾਰਨਾਂ ਕਾਰਨ ਉਹਨਾਂ ਨੂੰ ਜਲਦੀ ਸੀ। ਅਤੇ ਭਾਜੀ ਇਕਬਾਲ ਹੋਣੀ ਤੁਹਾਨੂੰ ਸਨਮਾਨਿਤ ਕਰਦੇ ਆ ਉਹ ਬੱਚਿਆਂ ਨੂੰ ਜਿਨ੍ਹਾਂ ਨੇ ਚੰਗੇ ਨੰਬਰ ਲੈ ਕੇ ਚੰਗੀ ਪੋਜੀਸ਼ਨ ਲਿੱਤੀ ਸੀ। ਜੀ ਭਾਜੀ ਇਹਨਾਂ ਨੇ।
ਅੱਛਾ, ਸਤਿਕਾਰਯੋਗ ਵਿਦਿਆਰਥੀਓ ਤੇ ਸਮੂਹ ਸਟਾਫ, ਧੰਨਵਾਦ ਤੁਹਾਡਾ। ਤੇ ਇਸ ਤਰ੍ਹਾਂ ਪਿਛਲੇ ਸਾਲ ਵੀ ਪ੍ਰੀਖਿਆ ਹੋਈ ਸੀਗੀ ਤੁਹਾਡੀ ਮਿਡਲ ਤੇ ਸੈਕੰਡਰੀ ਦੋ ਭਾਗਾਂ ਦੇ ਵਿੱਚ, ਕਾਫੀ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀਗਾ ਔਰ ਕੁਛ ਕਾਰਨਾਂ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਸਨਮਾਨਿਤ ਨਹੀਂ ਕਰ ਸਕੇ। ਐਤਕੀ ਆਪਾਂ ਅਕਤੂਬਰ 'ਚ ਉਹਨਾਂ ਨੇ ਤੁਹਾਡਾ ਇਮਤਿਹਾਨ ਲੈਣਾ ਵਾ ਦੁਬਾਰਾ ਤੋਂ ਤੇ ਆਪਾਂ ਸਨਮਾਨਿਤ ਵੀ ਕਰਾਂਗੇ ਉਹਨਾਂ ਨੂੰ। ਔਰ ਜਿਹੜੇ ਜਿਹੜੇ ਬੱਚੇ ਇਹਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਆ, ਪਾਰਟੀਸਪੇਟ ਕਰਨਾ ਚਾਹੁੰਦੇ ਆ, ਤੇ ਪਲੀਜ਼ ਉਹ ਆਪੋ ਆਪਣੇ ਇੰਚਾਰਜ ਤੁਹਾਡੇ ਅਧਿਆਪਕ ਨੇ, ਉਹਨਾਂ ਨੂੰ ਆਪਣੇ ਨਾਂ ਦਰਜ ਕਰਾ ਦਿਓ। ਤੇ ਪਿਛਲਾ ਵੀ ਭਾਜੀ ਦੇਖ ਲਿਓ ਤੁਸੀਂ, ਉਹ ਕੁਛ ਗੱਲਾਂ ਕਰਕੇ ਨਾ ਉਹ ਰਹਿ ਗਿਆ ਸੀ ਸ਼ਾਇਦ, ਹਨਾ। ਹਾਂ, ਤੇ ਆ ਕੁਝ ਕਿਤਾਬਾਂ ਆ ਗਈਆਂ, ਮੇਰੇ ਖਿਆਲ ਸੈਕੰਡਰੀ ਦੀਆਂ ਕਿਤਾਬਾਂ ਆਪਾਂ ਨੂੰ ਮਿਲ ਗਈਆਂ ਵਾ। ਜਿਹੜਾ ਤਰਕਸ਼ੀਲ ਸੁਸਾਇਟੀ ਵੱਲੋਂ ਜਿਹੜਾ ਉਪਰਾਲਾ ਕ- ਕੀਤਾ ਜਾ ਰਿਹਾ ਜਾਂ ਸ- ਸਾਡੇ ਮਾਧਿਅਮ ਰਾਹੀਂ ਉਹ ਇੱਥੇ ਪਹੁੰਚੇ ਆ, ਸਾ- ਸਾਡਾ ਮੰਤਵ ਨਹੀਂ ਆ ਕਿਸੇ ਨੂੰ ਤਰਕਸ਼ੀਲ ਬਣਾਉਣਾ, ਸਮਝਦੇ ਜੇ? ਉਹ ਉਹ ਗੱਲਾਂ ਜੇ ਉਹ ਬਾਅਦ ਦੀਆਂ ਗੱਲਾਂ ਵਾ, ਪਲੱਸ ਟੂ ਤੋਂ ਬਾਅਦ ਤੁਹਾਨੂੰ ਇਹਨਾਂ ਗੱਲਾਂ ਦੀ ਸਮਝ ਆਉਣੀ ਆ। ਅਜੇ ਸਿਰਫ ਤੁਸੀਂ ਪੜ੍ਹਾਈ ਵੱਲ ਧਿਆਨ ਦੇਣਾ ਵਾ। ਔਰ ਜਿਹੜਾ ਵਾ ਇਹ ਬੱਚੇ ਦੀ ਚੇਤਨਾ ਵਧਾਉਣ ਵਾਸਤੇ ਸਾਰਾ ਕੁਝ ਕਰ ਰਿਹਾ ਕਿ ਤੁਹਾਡਾ ਆਈ ਕਿਊ ਲੈਵਲ ਉੱਚਾ ਹੋ ਜਾਵੇ ਔਰ ਤੁਹਾਨੂੰ ਸਮਾਜ ਦੀ ਹਨਾ ਜਿਹੜੀ ਉਹ ਸਮਝ ਲੱਗ ਜਾਵੇ ਹਨਾ। ਹਾਂ, ਬਹੁਤੀਆਂ ਗੱਲਾਂ ਵਿਗਿਆਨਕ ਹੈ ਇਹਦੇ ਵਿੱਚ, ਇਹਦੇ ਵਿੱਚ ਵਿਗਿਆਨਕ ਆ, ਵਿਗਿਆਨ ਨੂੰ ਸਮਝਣਾ ਬਹੁਤ ਜ਼ਰੂਰੀ ਆ, ਸਮਝਦੇ ਜੇ? ਤੇ ਖੁਸ਼ੀ ਨਾਲ ਸਾਰਿਆਂ ਬੱਚਿਆਂ ਨੇ ਇਹਦੇ ਵਿੱਚ ਹਿੱਸਾ ਲੈਣਾ ਵਾ, ਖੁਸ਼ੀ ਨਾਲ ਸੌ ਪਰਸੈਂਟ ਹੀ ਪਾਰਟੀਸਪੇਟ ਕਰੋ। ਜਿੱਥੇ ਤੁਹਾਨੂੰ ਕਿਸੇ ਮਦਦ ਦੀ ਲੋੜ ਪੈਂਦੀ ਆ, ਤੁਹਾਡੇ ਅਧਿਆਪਕ ਜਿਹੜੇ ਆ ਉਹ ਹਾਜ਼ਰ ਨੇ, ਤੁਸੀਂ ਇਹਨਾਂ ਦੀਆਂ ਸੇਵਾਵਾਂ ਲੈ ਸਕਦੇ ਹੋ, ਇਹਨਾਂ ਦੀ ਮਦਦ ਲੈ ਸਕਦੇ ਹੋ। ਤੇ ਆਪਣੇ ਆਪ ਨੂੰ ਲੁਕਾ ਕੇ ਨਾ, ਇੱਥੇ ਬੱਚਾ ਹੁਣੇ ਆ, ਦੁਬਾਰਾ ਮੈਂ ਕਿਉਂ ਬੁਲਾਇਆ ਉਹਨੂੰ? ਬੇਟੇ ਖੜਾ ਹੋ, ਨਾਂ ਕੀ ਤੇਰਾ? ਅਰਮਾਨਪ੍ਰੀਤ। ਤੇ ਬੜਾ ਸੋਹਣਾ ਬੋਲਿਆ ਵਾ, ਬੇਬਾਕ ਬੋਲਿਆ ਕਰੋ। ਤੁਹਾਡੇ ਵਿੱਚੋਂ ਹੀ I S, I P S, P P S, ਤੁਹਾਡੇ ਚੋਂ ਹੀ ਜਿਹੜਾ ਵਾ ਇਹ ਅਮਰੀਕਾ ਕੈਨੇਡਾ ਵੀ ਲੋਕਾਂ ਨੇ ਜਾਣਾ ਵਾ, ਵੱਡੇ ਅਫਸਰ ਵੀ ਬਣਨਾ ਵਾ। ਤੇ ਇਹ ਆ ਵੀ ਬੋਲਣਾ ਸਿੱਖੋ ਤੇ ਕਿਤਾਬਾਂ ਨਾਲ ਕਿਤਾਬਾਂ ਨਾਲ ਮਿੱਤਰਤਾ ਪਾਓ। ਆ ਫੋਨਾਂ ਫੋਨਾਂ ਦਾ ਨਾ ਇੱਕ ਤੇ ਉਹ ਨਾ ਔਖਾ ਜਿਹਾ ਭਾਰੀ ਹੋ ਗਿਆ ਹਨਾ, ਬੱਚਿਆਂ ਦੇ ਹੱਥਾਂ 'ਚ ਫੋਨ ਆ ਗਏ ਆ, ਅੱਗੇ ਲੁਕਾ ਕੇ ਰੱਖੀ ਦੇ, ਹੁਣ ਆਪ ਫੜਾਈ ਦੇ ਆ ਬੱਚਿਆਂ ਨੂੰ ਵੀ ਤੁਹਾਡਾ ਕੰਮ ਆਇਆ ਹੋਣਾ, ਤੁਸੀਂ ਕੰਮ ਕਰ ਲਓ। ਮਤਲਬ ਸਿਸਟਮ ਹੀ ਇਸ ਤਰ੍ਹਾਂ ਦਾ ਬਣਾਤਾ ਵਾ ਪੂੰਜੀਵਾਦ ਪ੍ਰਬੰਧ ਨੇ। ਤੇ ਪਲੀਜ਼ ਕਿਤਾਬਾਂ ਨਾਲ ਮਿੱਤਰਤਾ ਪਾਓ। ਕਿਤਾਬਾਂ ਬੋਲਦੀਆਂ ਨਹੀਂ ਆ ਪਰ ਬੋਲਣ ਲਾ ਦਿੰਦੀਆਂ ਵਾ। ਜੇ ਇੱਥੇ ਥੋੜ੍ਹਾ ਜਿਹਾ ਤੁਹਾਡਾ ਮੈਂ ਸਿਰ ਖਾਨ ਦੇ ਵਿੱਚ ਥੋੜ੍ਹਾ ਕੰਮ ਲੁਹਾਇਆ ਵਾ, ਤੇ ਉਹ ਮੈਂ ਕਿਤਾਬਾਂ ਦਾ ਹੀ ਜਿਹੜਾ ਹੈਗਾ ਵਾ ਉਹ ਯੋਗਦਾਨ ਆ। ਔਰ ਮੈਂ ਅਧਿਆਪਕਾਂ ਆਪਣਿਆਂ ਨੂੰ ਹਮੇਸ਼ਾ ਹੀ ਆਪਣੇ ਮਾਂ ਪਿਓ ਤੋਂ ਵੱਡਾ ਦਰਜਾ ਦਿੱਤਾ ਵਾ, ਤਾਂ ਤੁਹਾਡੇ 'ਚ ਮੈਂ ਵਿਚਰ ਰਿਹਾ। ਮੇਰੀ ਬਹੁਤੀ ਕੋਈ ਉੱਚ ਵਿੱਦਿਆ ਨਹੀਂ ਆ, ਇੱਕ ਅਨਪੜ੍ਹ ਬੰਦਾ ਜਿਹੜਾ ਵਾ ਦਸਵੀਂ ਕਲਾਸ ਦੇ ਬੱਚਿਆਂ ਨੂੰ ਤੇ ਜਿਨ੍ਹਾਂ ਨੇ ਐਮ ਏ ਬੀ ਐਡ ਕੀਤੀ ਹੋਈ ਉਹਨਾਂ ਨੂੰ ਸੰਬੋਧਨ ਕਰਨ ਡਿਆ ਵਾ। ਸੋ ਕਿਤਾਬਾਂ ਬੋਲਦੀਆਂ ਨਹੀਂ ਆ ਪਰ ਬੋਲਣ ਲਾ ਦਿੰਦੀਆਂ ਵਾ। ਸੋ ਬੱਚਿਓ, ਤੁਹਾਨੂੰ ਹੀ ਸਮਰਪਿਤ ਆ। ਤੁਹਾਨੂੰ ਪਤਾ ਨਾ ਵੀ ਆਪਣਾ ਸਕੂਲ ਜਿਹੜਾ ਵਾ ਡੁੱਬਣ ਕਿਨਾਰੇ ਆ, ਸਿਰਫ ਰੈਗੂਲਰ ਦੋ ਅਧਿਆਪਕ ਰਹਿ ਗਏ ਆ, ਬਲਵਿੰਦਰ ਸਰ ਜੀ ਹੁਣੀ ਤੇ ਭੈਣ ਪਵਲਬੀਰ ਕੌਰ ਜੀ। ਛੱਬੀ ਚ ਉਹ ਜਾ ਰਹੇ ਆ ਇੱਥੋਂ, ਤੇਤੀ ਚ ਇਹਨਾਂ ਦੀ ਰਿਟਾਇਰਮੈਂਟ ਆ। ਤੇ ਚਲੋ ਤੇਤੀ ਤੇ ਨਹੀਂ ਅਸੀਂ ਵੈਸੇ ਆਉਣ ਦਿੰਦੇ, ਸਪੋਰਟ ਵੀ ਸਾਨੂੰ ਬੜੀ ਆ, ਕਲਮ ਦੀ ਤਾਕਤ ਦੀ ਲੋੜ ਆ, ਮਾਲਕ ਨੇ ਕਿਰਪਾ ਕਰ ਦੇਣੀ, ਆਉਣ ਵਾਲੇ ਟਾਈਮ 'ਚ ਸਾਨੂੰ ਕਲਮ ਦੀ ਤਾਕਤ ਮਿਲ ਜਾਣੀ ਆ ਤੇ ਆਪਾਂ ਆਉਣ ਵਾਲੇ ਸਮੇਂ 'ਚ ਸਕੂਲ ਰੈਗੂਲਰ ਕਰਾ ਲੈਣਾ ਵਾ। ਬਹੁਤਾ ਧੀਆਂ ਦੇ ਮਾਪਿਆਂ ਨੂੰ ਬਹੁਤਾ ਹੈਗਾ ਵਾ ਵੀ ਦਸਵੀਂ ਤੋਂ ਬਾਅਦ ਕੀ ਕਰਾਂਗੇ। ਇੱਕ ਤੇ ਸਾਡੀ ਪਹੁੰਚ ਨਹੀਂ ਆ, ਜੇ ਆਪਾਂ ਖਲਚੀਆਂ ਵੀ ਧੀ ਨੂੰ ਜਾਂ ਬੱਚੇ ਬੇਟੇ ਨੂੰ ਪਾਉਂਦੇ ਆ ਤੇ ਪੰਜਾਹ ਰੁਪਈਏ ਤੇ ਉਹਨੂੰ ਰੋਜ਼ ਦਾ ਖਰਚਾ ਚਾਹੀਦਾ ਵਾ, ਔਰ ਸਾਡੇ ਮਾਪਿਆਂ ਦੀਆਂ ਜੇਬਾਂ ਜਿਹੜੀਆਂ ਉਹ ਅਫੋਰਡ ਨਹੀਂ ਕਰ ਪਾਉਂਦੀਆਂ। ਔਰ ਦੂਸਰਾ ਉੱਥੇ ਅੱਡੇ ਦੇ ਵਿੱਚ ਸਕੂਲ ਹੈ, ਮੈਂ ਉਹਦੀ ਬਦਨਾਮੀ ਨਹੀਂ ਕਰਦਾ ਕਿਉਂਕਿ ਸੋਸ਼ਲ ਮੀਡੀਆ 'ਤੇ ਸਾਡੀਆਂ ਵੀਡੀਓ ਪੈਂਦੀਆਂ ਵਾ, ਤੇ ਥੋੜ੍ਹਾ ਮਾਹੌਲ ਤੋਂ ਵੀ ਪਰਿਵਾਰ ਡਰਦਾ ਵਾ। ਜਿਹੜਾ ਮਿਡਲ ਕਲਾਸ ਹੁੰਦਾ ਵਾ, ਗਰੀਬ ਤਬਕਾ ਹੁੰਦਾ, ਅਣਖੀ ਵੀ ਜ਼ਿਆਦਾ ਹੁੰਦਾ ਵਾ ਤੇ ਹਰ ਕੋਈ ਜਿਹੜਾ ਵਾ ਉਹ ਆਪਣੀ ਇੱਜ਼ਤ ਨੂੰ ਪਹਿਲ ਦਿੰਦਾ ਵਾ। ਤੇ ਇੱਕ ਮੈਂ ਅਕਸਰ ਗੱਲ ਕਰਦਾ ਹੁੰਦਾ, ਮੇਰਾ ਨਾ ਟੀਮ ਮੈਂਬਰ ਹੀ ਆ ਭੈਣ ਜੀ ਹਰਜੀਤ, ਉਹਦੀਆਂ ਦੋ ਬੇਟੀਆਂ ਵਾ, ਉੱਧਰ ਪੜ੍ਹਦੀਆਂ ਸ਼ਾਇਦ, ਇੱਧਰ ਨਹੀਂ ਸ਼ਾਇਦ ਆਈਆਂ। ਤੇ ਉਹ ਆਂਦਾ ਭਾਜੀ ਤੁਸੀਂ ਮੈਨੂੰ ਗ੍ਰਿਸਣਾ ਵਾ ਵੀ ਪਲੱਸ ਟੂ ਕਰਾ ਤੇ ਗਾਂਹ ਬੱਚਿਆਂ ਨੂੰ ਭੇਜ, ਆਂਦਾ ਵੀ ਮਾਹੌਲ ਨਹੀਂ ਠੀਕ ਹੈਗਾ ਉੱਥੇ ਅੱਡੇ ਦਾ, ਮੈਂ ਉੱਥੇ ਬੱਚੀਆਂ ਨਹੀਂ ਪਾਉਣੀਆਂ, ਪਲੱਸ ਟੂ ਤੱਕ ਸਕੂਲ ਹੋ ਜਾਊਗਾ। ਤੇ ਮੈਂ ਹੰਡਰਡ ਪਰਸੈਂਟ ਹੋਊਗਾ।
ਹਾਂ, ਆਸ ਰੱਖਣੀ ਚਾਹੀਦੀ ਆ। ਪਿੰਡ ਦੇ ਸਹਿਯੋਗ ਦੀ ਲੋੜ ਆ, ਤੁਹਾਡੇ ਸਹਿਯੋਗ ਦੀ ਲੋੜ। ਇੱਕ ਹੋਰ ਮੈਂ ਜ਼ਰੂਰੀ ਬੇਨਤੀ ਕਰਦਾ, ਇਹ ਮੈਨੂੰ ਨਹੀਂ ਪਤਾ ਕਿ ਪਿਛਲੇ ਹਫ਼ਤੇ, ਪਿਛਲੇ ਦਿਨਾਂ 'ਚ ਕਿਹੜਿਆਂ ਬੱਚਿਆਂ ਦੀਆਂ ਸ਼ਿਕਾਇਤਾਂ ਆਈਆਂ ਮਾਪਿਆਂ ਵੱਲੋਂ। ਵੇਖੋ ਬੇਟਾ ਜੀ, ਅਸੀਂ ਇੰਨੀ ਇਹਨਾਂ ਨੂੰ ਸਟਾਫ ਨੂੰ ਖੁੱਲ੍ਹ ਦਿੱਤੀ ਹੋਈ ਆ ਵੀ ਲੱਤ ਬਾਂਹ ਨਹੀਂ ਤੋੜਨੀ ਕਿਸੇ ਬੱਚੇ ਦੀ। ਪਿਆਰ ਨਾਲ ਬੱਚਾ ਸਮਝਾਇਆ ਜਾ ਸਕਦਾ, ਪਿਆਰ ਨਾਲ ਸਮਝਾਓ, ਦਬਕੇ ਨਾਲ ਸਮਝਾਇਆ ਜਾ ਸਕਦਾ, ਦਬਕੇ ਨਾਲ ਸਮਝਾਓ। ਸਮਝਦੇ ਜੇ? ਜੇ ਤੁਹਾਡੇ ਨਾਲ ਕੋਈ ਵਿਤਕਰਾ ਕਰਦਾ ਵਾ ਸਟਾਫ ਤੇ ਸਾਨੂੰ ਦੱਸੋ, ਅਸੀਂ ਜ਼ਿੰਮੇਵਾਰੀ ਲੈਂਦੇ ਉਹਨਾਂ ਦੀ। ਪਰ ਬੇਟਾ ਜੀ, ਮਾਪਿਆਂ ਦੇ ਪਿਆਰ ਨਾਲੋਂ, ਮਾਪਿਆਂ ਦੇ ਲਾਡ ਨਾਲੋਂ ਜਿਹੜੀ ਆ ਅਧਿਆਪਕਾਂ ਦੀ ਜਿਹੜੀ ਹੈਗੀ ਝਿੜਕ ਆ ਨਾ, ਉਹ ਹਜ਼ਾਰ ਗੁਣਾ ਚੰਗੀ ਜੇ। ਅੱਜ ਇਹਨਾਂ ਦੀਆਂ ਝਿੜਕਾਂ ਸਹਿ ਲੋਗੇ ਨਾ, ਲੋਹਾ ਜੇ ਚੀਕਾਂ ਮਾਰੇ ਵੀ ਮੇਰੇ ਤੇ ਲੋਹਾਰ ਸੱਟ ਮਾਰਦਾ ਵਾ, ਚੋਟ ਕਰਦਾ ਵਾ, ਤੇ ਉਹ ਜਿਹੜਾ ਲੋਹਾ ਕਦੀ ਔਜ਼ਾਰ ਨਹੀਂ ਬਣ ਸਕਦਾ। ਪਹਿਲਾਂ ਉਹਨੂੰ ਗਰਮ ਕੀਤਾ ਜਾਂਦਾ ਵਾ, ਫਿਰ ਉਹ ਵਦਾਨ ਦੀਆਂ ਸੱਟਾਂ ਹੈਮਰ ਦੀਆਂ ਮਾਰੀਆਂ ਜਾਂਦੀਆਂ, ਫਿਰ ਉਹ ਲੋਹਾ ਔਜ਼ਾਰ ਬਣਦਾ ਵਾ। ਤੇ ਇਹ ਆ ਵੀ ਨਿੱਕੀਆਂ ਨਿੱਕੀਆਂ ਸ਼ਿਕਾਇਤਾਂ ਲੈ ਕੇ ਮਾਪਿਆਂ ਤੱਕ ਨਾ ਪਹੁੰਚਿਆ ਕਰੋ। ਮਾਪੇ ਇੱਥੇ ਆਉਂਦੇ ਆ, ਪੜ੍ਹਾਈ ਤੁਹਾਡੀ ਦਾ ਨੁਕਸਾਨ ਹੋਣਾ ਵਾ, ਸਮਝਦੇ ਜੇ? ਤੇ ਮਜ਼ਦੂਰੀਆਂ ਤਾਂ ਮਜ਼ਦੂਰੀ ਕਰਨਾ ਕੋਈ ਪਾਪ ਨਹੀਂ ਆ, ਸਭ ਤੋਂ ਮਹਾਨ ਲੋਕ ਹੀ ਮਜ਼ਦੂਰ ਹੁੰਦੇ ਆ, ਜਿਨ੍ਹਾਂ ਨੇ ਤਾਜ ਮਹਿਲ ਤੱਕ ਬਣਾਤੇ ਆ, ਖੰਭੇ ਬਣਾਤੇ ਆ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਤੀਆਂ। ਮਜ਼ਦੂਰ ਕਿਸਾਨ ਸਭ ਤੋਂ ਜਿਹੜੇ ਉਹ ਬਿਹਤਰ ਇਨਸਾਨ ਹੁੰਦੇ ਆ। ਮਜ਼ਦੂਰੀ ਕਰਨਾ ਕੋਈ ਗੁਨਾਹ ਨਹੀਂ ਆ, ਪਰ ਅਸੀਂ ਚਾਹੁੰਦੇ ਹਾਂ ਤੁਹਾਡੇ ਚੋਂ I S I P S ਪੈਦਾ ਹੋਣ, ਵੱਡੇ ਸਪੋਰਟਸਮੈਨ ਪੈਦਾ ਹੋਣ। ਜੇ ਤੁਹਾਡੇ ਮਾਪੇ ਇਸ ਤਰ੍ਹਾਂ ਹੀ ਸ਼ਿਕਾਇਤਾਂ ਲੈ ਕੇ ਇੱਥੇ ਆਉਂਦੇ ਰਹੇ ਤੇ ਫਿਰ ਸੱਚੀ ਸਾਡੇ ਹੱਥ ਖੜੇ ਆ। ਫਿਰ ਤੇ ਮੈਂ ਇਹੀ ਸਟਾਫ ਨੂੰ ਕਹੂੰਗਾ ਨਾ ਵੀ ਭਾਈ ਆਪਣੀਆਂ ਜ਼ਿੰਮੇਵਾਰੀਆਂ ਭੁਗਤਾਓ, ਨਾ ਸਾਨੂੰ ਉਲਾਂਭਾ ਆਵੇ ਨਾ ਤੁਹਾਨੂੰ ਆਵੇ। ਪਲੀਜ਼ ਉਲਾਂਭਿਆਂ ਤੱਕ ਗੱਲ ਨਾ ਜਾਣ ਦਿਆ ਕਰੋ, ਭੈਣ ਭਰਾਵਾਂ ਤਰ੍ਹਾਂ ਤੁਸੀਂ ਰਿਹਾ ਕਰੋ, ਠੀਕ ਹੈ? ਤੇ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਮਾਪਿਆਂ ਤੱਕ ਨਾ ਪੁੱਜਦੀਆਂ ਕਰਿਆ ਕਰੋ। ਇਹ ਮਾਣ ਵਾਲੀ ਗੱਲ ਹੈ, ਮੈਂ ਆਪਣੀ ਤਾਰੀਫ ਨਹੀਂ ਕਰਦਾ। ਜਿੰਨਾ ਸਮਾਂ ਮੈਂ ਇੱਥੇ ਪੜ੍ਹਿਆ ਵਾਂ, ਮੇਰੇ ਮਾਤਾ ਪਿਤਾ ਨੂੰ ਪਤਾ ਨਹੀਂ ਸੀ ਵੀ ਇਹਨਾਂ ਦਾ ਇੰਚਾਰਜ ਕੌਣ ਹੈ ਤੇ ਸਕੂਲ ਕਿਹੜੇ ਬੰਨੇ ਆ, ਕਦੀ ਅਸੀਂ ਆਉਣ ਨਹੀਂ ਦਿੱਤਾ। ਤੇ ਮੈਂ ਖੁਦ ਬੱਚਿਆਂ ਮਗਰ ਨਹੀਂ ਆਇਆ, ਮੈਂ ਨਹੀਂ ਆਇਆ। ਤੇ ਅੱਜ ਮੇਰੇ ਬੱਚੇ ਆ, ਤੁਸੀਂ ਮੇਰੇ ਬੱਚੇ ਜੇ, ਅੱਜ ਮੇਰੇ ਬੱਚੇ ਵਿਦੇਸ਼ ਦੇ ਵਿੱਚ ਸੋਹਣਾ ਖੱਟਣ ਕਮਾਉਣ ਡਏ ਆ। ਔਰ ਆਉਣ ਵਾਲਾ ਸਮਾਂ, ਅਜੇ ਸਟਰਗਲ ਚੱਲਣ ਦੀ ਉਹਨਾਂ ਦੀ, ਆਉਣ ਵਾਲਾ ਜਿਹੜਾ ਸਮਾਂ ਵਾ ਬੜਾ ਭਵਿੱਖ ਉਜਵਲ ਆ ਉਹਨਾਂ ਦਾ। ਨੀਂਹ ਚੰਗੀ ਰੱਖੀ ਗਈ ਨਾ। ਜੇਕਰ ਮੈਂ ਮੈਨੂੰ ਉਹ ਨਿੱਕੀਆਂ ਨਿੱਕੀਆਂ ਗੱਲਾਂ ਇੱਥੋਂ ਦੱਸਦੇ ਵੀ ਆਹ ਸਾਇੰਸ ਵਾਲੀ ਮੈਡਮ ਨੇ ਜੀ ਅੱਜ ਝਿੜਕਿਆ ਜੀ, ਆਹ ਸਰੀਰਕ ਸਿੱਖਿਆ ਵਾਲੀ ਮੈਡਮ ਨੇ ਅੱਜ ਸਾਨੂੰ ਮਾਰਿਆ, ਤੇ ਮੈਂ ਇੱਥੇ ਉਲਾਂਭੇ ਹੀ ਲੈ ਕੇ ਤੁਰਿਆ ਆਉਂਦਾ, ਤੇ ਇੱਥੇ ਉਹਨਾਂ ਨੇ ਮੰਡੀਰ ਦਾ ਹਿੱਸਾ ਹੀ ਬਣਨਾ ਸੀ। ਆਹ ਮੰਡੀਰ ਬਾਹਰ ਤੁਰੀ ਫਿਰਦੀ ਨਾ, ਬੱਚੇ ਭਾਵੇਂ ਆਪਣੇ ਹੀ ਆ, ਉਹ ਮੰਡੀਰ ਦਾ ਹੀ ਹਿੱਸਾ ਉਹਨਾਂ ਸਮਾਈਲ ਅਭਿਸ਼ੇਕ ਉਹਨਾਂ ਨੇ ਹੋਣਾ ਹੈਗਾ। ਤੇ ਪਲੀਜ਼ ਨਾਲ ਉਲਾਂਭੇ ਲੈ ਕੇ ਆਇਆ ਕਰੋ। ਆਹ ਜਿਹੜੇ ਪੰਜ ਸੱਤ ਸਾਲ ਆ, ਸਾਨੂੰ ਔਰ ਅਧਿਆਪਕਾਂ ਨੂੰ ਸਮਰਪਿਤ ਕਰ ਦਿਓ, ਤੁਹਾਨੂੰ ਇੱਕ ਬਿਹਤਰ ਇਨਸਾਨ ਬਣਾ ਕੇ ਵਿਖਾਵਾਂਗੇ। ਔਰ ਸਰ ਆਪਾਂ ਅਕਤੂਬਰ 'ਚ ਆ ਲੈ ਲਓ ਤੁਸੀਂ ਪੇਪਰ ਆ ਵੀ ਤਰਕਸ਼ੀਲ ਸੁਸਾਇਟੀ ਦੇ ਵੀ, ਤੇ ਦੂਸਰੇ ਸ਼ਾਇਦ ਆਉਣ ਹੀ ਵਾਲੇ ਹਨਾ ਸਤੰਬਰ 'ਚ ਹੀ। ਅਕਤੂਬਰ 'ਚ ਆਪਾਂ ਫੰਕਸ਼ਨ ਕਰਨਾ ਭੈਣ ਜੀ, ਉਹ ਤੁਸੀਂ ਡੇਟ ਫਿਕਸ ਕਰ ਲਿਓ, ਤੁਸੀਂ ਕਰਨੀ ਹੈ, ਠੀਕ ਜੀ। ਤੇ ਜਿਹੜੇ ਫਸਟ ਸੈਕਿੰਡ ਕੱਢਾਂਗੇ ਆਪਾਂ ਉਹਦੇ ਵਿੱਚ ਬੱਚਿਆਂ ਨੂੰ, ਜਿਹੜੇ ਵਧੀਆ ਕਾਰਗੁਜ਼ਾਰੀ, ਕੋਈ ਵਧੀਆ ਗੀਤ ਪੇਸ਼ ਕਰਨਗੇ, ਵਧੀਆ ਨਾਟਕ ਪੇਸ਼ ਕਰਨਗੇ, ਠੀਕ ਹੈ। ਔਰ ਨਾਟਕ ਵੀ ਇਸ ਤਰ੍ਹਾਂ ਦੇ ਵੀ ਜਿਹੜੇ ਉਹ ਸਮਾਜ ਤੇ ਚੋਟ ਕਰਦੇ ਹੋਣ, ਕੁਰੀਤੀਆਂ ਤੇ ਚੋਟ ਕਰਦੇ ਹੋਣ। ਔਰ ਫਸਟ, ਸੈਕਿੰਡ, ਥਰਡ ਔਰ ਵੱਡੇ ਇਨਾਮ ਉਹਨਾਂ ਨੂੰ ਦੇਵਾਂਗੇ ਜੋ ਵੀ ਸਾਡੀ ਹੈਸੀਅਤ ਹੋਈ, ਤੇ ਉਹਦੀ ਵੀ ਆਪਾਂ ਤਿਆਰੀ ਕਰਨੀ ਆ, ਠੀਕ ਹੈ ਜੀ। ਤੇ ਮੇਰੇ ਖਿਆਲ ਮੈਂ ਸਮਾਂ ਵੱਧ ਲੈ ਗਿਆ ਵਾਂ, ਇਹਨਾਂ ਮੈਂ ਗੱਲਾਂ ਦਾ ਮੈਂ ਖਿਮਾ ਦਾ ਜਾਚਕ ਹਾਂ। ਜੇ ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਗੱਲ ਕਹੀ ਗਈ ਹੋਵੇ, ਸਟਾਫ ਨੂੰ ਮੇਰੀ ਕੋਈ ਗੱਲ ਨਾ ਜੱਚਦੀ ਹੋਵੇ, ਅਣਜਾਣ ਬੱਚਾ ਸਮਝ ਕੇ ਮਾਫ ਕਰ ਦਿਓ। ਸਿੱਖ ਰਿਹਾ ਵਾਂ ਤੇ ਤੁਹਾਡੇ ਕੋਲ ਸਿੱਖਣਾ ਬੱਚਿਓ, ਸਿੱਖਣ ਦੀ ਭਾਵਨਾ ਹੋਣੀ ਚਾਹੀਦੀ ਆ। ਆ ਬੇਜ਼ੁਬਾਨ ਰੁੱਖਾਂ ਤੋਂ ਵੀ ਸਿੱਖਿਆ ਜਾ ਸਕਦਾ ਵਾ, ਤੇ ਸਿੱਖ ਰਹੇ ਹਾਂ ਤੇ ਜ਼ਰੂਰ ਜਿਹੜਾ ਵਾ ਉਹ ਸਾਨੂੰ ਆ ਪੰਜ ਸੱਤ ਸਾਲ ਦੇ ਦਿਓ, ਤੁਹਾਨੂੰ ਬਿਹਤਰ ਇਨਸਾਨ ਬਣਾ ਕੇ ਵਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਔਰ ਕਮਾਈਆਂ ਦਾ ਤੁਹਾਡੇ ਮਾਪਿਆਂ ਨੂੰ ਭਾਵ ਆ, ਸਾਨੂੰ ਅਸੀਂ ਤੁਹਾਡੀਆਂ ਕਮਾਈਆਂ ਨਹੀਂ ਖਾਣੀਆਂ, ਨਾ ਤੁਹਾਡੇ ਸਟਾਫ ਨੇ ਖਾਣੀਆਂ ਵਾ, ਸਮਝਦੇ ਜੇ? ਤੇ ਬੇਟੇ ਬਹੁਤ ਵਧੀਆ, ਠੀਕ ਹੈ। ਤੇ ਚਲੋ ਇਹਨਾਂ ਬੇਨਤੀਆਂ ਦਾ ਮੈਂ ਖਿਮਾ ਦਾ ਜਾਚਕ ਹਾਂ। ਇਹ ਸਰ ਹੁਣੀ ਕੋਈ ਗੱਲ ਕਰਨਾ ਚਾਹੁੰਦੇ ਆ ਤੇ ਧੰਨਵਾਦ। ਇੱਕ ਲਿਸਟ ਬਣਾ ਲਓ ਜੀ, ਮੈਂ ਨਾ ਇੱਕ ਫੋਟੋ ਭੇਜਣੀ ਆ ਉਹਨਾਂ ਨੂੰ ਤਰਕਸ਼ੀਲ ਸੁਸਾਇਟੀ ਨੂੰ, ਆਪਾਂ ਇੱਕ ਤਸਵੀਰ ਖਿਚਾ ਲਈਏ। ਇਹ ਦੋ ਚਾਰ ਬੱਚੀਆਂ ਇੱਧਰੋਂ ਉਠਾ ਲਿਓ, ਦੋ ਚਾਰ ਇੱਧਰੋਂ ਬੱਚੇ ਉਠਾ ਲਓ, ਤੇ ਲਿਸਟ ਭੈਣ ਜੀ ਬਣਾ ਲਿਓ, ਕਿਉਂਕਿ ਕਿਤਾਬਾਂ ਪੂਰੀਆਂ ਨਹੀਂ ਆ, ਇਹ ਸੈਕੰਡਰੀ ਆ, ਮਿਡਲ ਆਉਣੀਆਂ,
ਇਹ ਜਿਹੜੀ ਪੇਪਰ ਹੈ ਨਾ ਸੈਕੰਡਰੀ ਦਾ, ਇਸ ਬੁੱਕ ਚੋਂ ਆਉਣਾ, ਇਹਦੇ ਨਾਲ ਰਿਲੇਟਡ ਆ। ਉਹਦੀ ਪ੍ਰੀਖਿਆ ਲਗਭਗ ਇਹੀ ਆ, ਕੁਝ ਹੋਰ ਹੋ ਸਕਦੇ ਆ, ਮੋਸਟਲੀ ਇੱਥੇ ਹੋਏਗਾ, ਜ਼ਿਆਦਾ ਨਹੀਂ। ਕਿਤਾਬ ਪੜ੍ਹ ਕੇ ਉਹ 'ਚੋਂ ਪੇਪਰ ਦੇਣਾ,
ਇਹਦੇ ਵਿੱਚੋਂ ਹੀ ਆਉਣਾ ਸਾਰਾ ਕੁਝ।
ਠੀਕ ਹੈ ਨਾ। ਇਸ ਕਾਰਨ ਆ ਨਹੀਂ ਹੈ ਕਿ ਐਡਾ ਹਾਰਡ ਆ ਕਿ ਤੁਸੀਂ ਸੋਚੋ ਕਿ ਆਪਾਂ ਕਰਾਂਗੇ ਕੀ। ਇੱਕ ਜਾਂ ਦੋ ਦਿਨ ਧਿਆਨ ਨਾਲ ਕਿਤਾਬ ਪੜ੍ਹੀ ਜਾਵੇ ਤਾਂ ਉਂਝ ਹੀ ਯਾਦ ਰਹਿੰਦਾ। ਇਸ ਕਾਰਨ ਕੋਸ਼ਿਸ਼ ਕਰਨਾ ਕਿ ਹੰਡਰਡ ਦਾ ਮਤਲਬ ਪੂਰੇ ਦੇ ਪੂਰੇ ਬੱਚੇ ਅਪੇਅਰ ਹੋਣ, ਠੀਕ ਹੈ। ਦੇਖਦੇ ਪਿਛਲੀ ਵਾਰੀ ਘੱਟ ਸੀ, ਐਤਕਾਂ ਆਪਾਂ ਵਧਣਾ ਪੇਪਰ ਦੇਣ 'ਚ ਵੀ ਤੇ ਰਿਜ਼ਲਟ ਚੰਗਾ ਦਿਖਾਉਣ 'ਚ ਵੀ। ਮੇਰੀ ਅਪੀਅਰੈਂਸ ਨਹੀਂ ਦਿਖਾਈ ਚਾਹੀਦੀ, ਸਾਨੂੰ ਰਿਜ਼ਲਟ ਵੀ ਚਾਹੀਦਾ।
ਬਿਲਕੁਲ।
ਕਿਤਾਬ ਪੜ੍ਹਨੀ ਇੱਕ ਕਿਤਾਬ ਚੋਂ ਹਾਰਡਲੀ ਮੈਂ ਕਿਹਾ ਇੱਕ ਜਾਂ ਦੋ ਦਿਨ ਚਾਹੀਦੇ ਜੇ ਚੰਗੀ ਤਰ੍ਹਾਂ ਪੜ੍ਹ ਲਈਏ ਤੇ। ਜ਼ਿਆਦਾ ਟਾਈਮ ਨਹੀਂ, ਆਪਾਂ ਇੰਨਾ ਨਹੀਂ ਘਰ ਦੇ ਬਾਕੀ ਵੀ ਬਾਜ਼ਾਰ ਆਪਾਂ ਜਾਂਦੇ ਹਾਂ, ਕਦੀ ਇੱਧਰ ਜਾਂਦੇ ਹਾਂ ਉੱਧਰ ਜਾਂਦੇ ਹਾਂ। ਕਿਤਾਬ ਤੇ ਤੁਹਾਨੂੰ ਕੁਝ ਸਿੱਖਣ ਨੂੰ ਹੀ ਮਿਲਣਾ, ਕਿਤਾਬ 'ਚ ਕੁਝ ਸਿੱਖਣ ਨੂੰ ਮਿਲਣਾ, ਕੁਝ ਨਹੀਂ ਹੁੰਦਾ। ਇੱਕ ਛੁੱਟੀ ਨਾ ਘੁੰਮਣਾ, ਇੱਥੇ ਲਾ ਦੇਣਾ, ਆਪੇ ਸਿੱਖ ਲਓਗੇ, ਠੀਕ ਹੈ।
ਬੱਚੇ ਦੋ ਚਾਰ ਉਠਾ ਲਓ ਇੱਧਰੋਂ ਤੇ ਉਹ ਫੋਟੋ ਖਿੱਚ ਲਿਓ। ਤੇ ਇੱਕ ਹੋਰ ਬੇਨਤੀ ਜਿਹੜਾ ਆਪਾਂ ਪਿਛਲੀ ਵਾਰੀ ਦਸਤਾਰ ਮੁਕਾਬਲਾ ਕਰਾਇਆ ਸੀ, ਐਤਕੀ ਵੀ ਹੋਣਾ ਵਾ, ਉਹਦੇ ਵਿੱਚ ਬੇਟੀਆਂ ਵੀ ਹਿੱਸਾ ਲੈ ਸਕਦੀਆਂ ਜੇ ਕੋਈ ਦਮਾਲਾ ਸਜਾ ਸਕਦੀ ਹੈ ਤੇ, ਸਮਝਦੇ ਜੇ? ਔਰ ਜੇ ਟ੍ਰੇਨਰ ਦੀ ਲੋੜ ਆ ਤੇ ਉਹ ਵੀ ਆਪਾਂ ਮੁਹੱਈਆ ਕਰਾ ਦਿਆਂਗੇ। ਜੇ ਤੁਹਾਨੂੰ ਮੁਸ਼ਕਲਾਤ ਆ ਰਹੀ ਹੈ ਨਾ, ਜੇ ਪੱਗਾਂ ਦੀ ਲੋੜ ਆ ਤੇ ਉਹ ਵੀ ਮਿਲ ਜਾਣਗੀਆਂ, ਟ੍ਰੇਨਰ ਦੀ ਲੋੜ ਆ ਟ੍ਰੇਨਰ ਵੀ ਤੁਹਾਨੂੰ ਮਿਲ ਜੇਗਾ, ਸਮਝਦੇ ਜੇ? ਤੇ ਆਹ ਜਿਹੜੇ ਮੋਨੇ ਘੋਨੇ ਜੇ ਆ ਜਾਂਦੇ ਜੇ ਨਾ ਤੁਸੀਂ, ਜਿਨ੍ਹਾਂ ਦੇ ਨਾਂ ਨਾਲ ਸਿੰਘ ਲੱਗਦਾ ਵਾ, ਤੇ ਪਲੀਜ਼ ਇਹਨੂੰ ਜਿਹੜਾ ਵਾ ਇਹ ਗੱਲ ਨੂੰ ਸਮਝੋ, ਸਮਝਦੇ ਜੇ? ਜਿਹੜੀ ਦਸਤਾਰ ਹੈ ਬਹੁਤ ਔਖੀ ਮਿਲੀ ਆਪਾਂ ਨੂੰ, ਅਸੀਂ ਸ਼ਾਨ ਨਾਲ ਬੰਨ੍ਹਦੇ ਹਾਂ ਦਸਤਾਰ, ਸਮਝਦੇ ਜੇ? ਤੇ ਆਹ ਦਸਤਾਰਾਂ ਬੰਨ੍ਹ ਕੇ ਆਇਆ ਕਰੋ ਜਿਨ੍ਹਾਂ ਦੇ ਨਾਂ ਨਾਲ ਸਿੰਘ ਲੱਗਦਾ ਵਾ, ਸਮਝਦੇ ਜੇ?